ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਭ ਦੇ ਸਭ ਦੁਪਹਿਰ ਦੇ ਸਮੇਂ ਦੇ ਵਿੱਚ ਆਪਣੀ ਫਾਸਟਿੰਗ ਦੇ ਵਿੱਚ ਖੁਦਾਵੰਦ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਤਾਂ ਅੱਜ ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਦੀ ਹਜ਼ੂਰੀ 'ਚ ਜੋ ਫਾਸਟਿੰਗ ਕਰ ਰਹੇ ਹਾਂ, ਉਸ ਫਾਸਟਿੰਗ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਾਂਗੇ ਔਰ ਅੱਜ ਦੇ ਵਚਨ ਦੇ ਲਈ ਸਭ ਮਿਲ ਕੇ ਦੁਆ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ ਕਰਦੇ ਹਾਂ ਮਹਾਨ ਖੁਦਾਵੰਦ, ਪਿਆਰੇ ਪਿਤਾ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ, ਤੁਹਾਡੇ ਨਾਮ ਨੂੰ ਮਹਿਮਾ ਤੇ ਵਡਿਆਈ ਦਿੰਦੇ ਖੁਦਾਵੰਦ ਅਸੀਂ ਸਭ ਦੇ ਸਭ ਅੱਜ ਦੇ ਇਸ ਰੋਜ਼ਾ ਦੇ ਵਿੱਚ ਖੁਦਾਵੰਦ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ ਪ੍ਰਭੂ ਜੀ। ਤੁਸੀਂ ਕਿਹਾ ਕਿ ਵਰਤ ਰੱਖ ਕੇ ਮੇਰੇ ਨੇੜੇ ਆਓ ਤੇ ਮੈਂ ਤੁਹਾਡੇ ਹਾਲਾਤਾਂ ਨੂੰ ਬਦਲ ਦਿਆਂਗਾ। ਅੱਜ ਅਸੀਂ ਸੱਚਮੁੱਚ ਇਸ ਫਾਸਟਿੰਗ ਦੇ ਦੁਆਰਾ ਤੁਹਾਡੇ ਨੇੜੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪਿਤਾ ਪਰਮੇਸ਼ਰ, ਸਾਡਾ ਇਹ ਕਦਮ ਤੁਹਾਨੂੰ ਪਸੰਦ ਆਵੇ ਪਿਤਾ ਪਰਮੇਸ਼ਰ। ਅਸੀਂ ਇਸੇ ਤਰ੍ਹਾਂ ਇੱਕ ਇੱਕ ਕਰਕੇ ਤੁਹਾਡੇ ਕਲੋਜ਼ ਹੋਈਏ, ਤੁਹਾਡੇ ਨੇੜੇ ਰਹੀਏ, ਕਿਉਂਕਿ ਤੁਹਾਡੇ ਕਲੋਜ਼, ਤੁਹਾਡੇ ਨੇੜੇ ਰਹਿਣਾ ਸਾਡੇ ਲਈ ਸੱਚਮੁੱਚ ਚੰਗਾ ਆ। ਅਸੀਂ ਇਸ ਚੰਗਿਆਈ ਦੇ ਰਾਹ ਤੇ ਚੱਲਦੇ ਹੋਏ ਤੁਹਾਡੀ ਆਸ਼ੀਸ਼ਾਂ ਬਰਕਤਾਂ ਨੂੰ ਪ੍ਰਾਪਤ ਕਰੀਏ। ਅਸੀਂ ਜਦ ਵੀ ਫਾਸਟਿੰਗ ਕਰੀਏ ਖੁਦਾਵੰਦ, ਸਾਡਾ ਫਾਸਟਿੰਗ ਕਰਨਾ ਤੁਹਾਨੂੰ ਪਸੰਦ ਆਵੇ। ਅੱਜ ਦੇ ਦਿਨ ਅਸੀਂ ਜੋ ਵੀ ਫਾਸਟਿੰਗ ਕੀਤੀ ਆ ਖੁਦਾਵੰਦ, ਹੁਣ ਅਸੀਂ ਉਸ ਫਾਸਟਿੰਗ ਦੇ ਲਈ ਕੁਝ ਵਚਨਾਂ ਨੂੰ ਸੁਣਨ ਪੜ੍ਹਨ ਲਈ ਜਾ ਰਹੇ ਹਾਂ ਪਿਤਾ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਕਰਨਾ ਔਰ ਅਸੀਂ ਇਹਨਾਂ ਵਚਨਾਂ ਦੇ ਦੁਆਰਾ ਖਰਾ ਅਤੇ ਸੱਚਾ ਵਰਤ ਰੱਖੀਏ, ਜਿਹੜਾ ਵਰਤ ਤੁਹਾਨੂੰ ਪਸੰਦ ਹੋਵੇ ਖੁਦਾਵੰਦ। ਅਸੀਂ ਆਪਣੇ ਦਿਲਾਂ ਨੂੰ ਖੋਲ੍ਹੀਏ, ਆਪਣੇ ਆਤਮਾ ਨੂੰ ਤੁਹਾਡੇ ਹੱਥਾਂ ਵਿੱਚ ਸੌਂਪੀਏ ਅਤੇ ਤੁਹਾਡੀ ਮਰਜ਼ੀ ਇੱਛਾ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰੀਏ। ਸਾਡੇ ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ। ਦਿਨ ਭਰ ਵਿੱਚ ਤੁਸੀਂ ਸਾਨੂੰ ਸਬਰ ਸੰਤੋਖ ਦਿੱਤਾ, ਤੁਹਾਡਾ ਧੰਨਵਾਦ ਪ੍ਰਭੂ ਜੀ। ਤੁਸੀਂ ਸਾਨੂੰ ਜੀਵਨ ਦੀ ਰੋਟੀ ਦਿੱਤੀ ਅਤੇ ਸੰਸਾਰਿਕ ਭੁੱਖ ਤੇ ਕੰਟਰੋਲ ਕਰਨ ਦਾ ਸਮਝ ਬੁੱਧ ਬਲ ਦਿੱਤਾ, ਤੁਹਾਡਾ ਸ਼ੁਕਰ ਕਰਦੇ ਹੋਏ ਮਹਾਨ ਖੁਦਾਵੰਦ ਅਸੀਂ ਤੁਹਾਡੀ ਪਵਿੱਤਰ ਹਜ਼ੂਰੀ ਵਿੱਚੋਂ ਤੁਹਾਡੇ ਖਾਸ ਵਚਨਾਂ ਨੂੰ ਪੜ੍ਹਨ ਜਾ ਰਹੇ ਹਾਂ। ਇਹ ਵਚਨ ਸਾਡੇ ਹਿਰਦਿਆਂ ਅੰਦਰ ਲਿਖੇ ਜਾਣ, ਕੋਈ ਵਿਰੋਧੀ ਦੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੇ ਵਚਨ 'ਚੋਂ ਜਾਣਾਂਗੇ ਅਫਸੀਆਂ ਚਾਰ ਉਹਦੀ ਚੌਦਾਂ ਔਰ ਪੰਦਰਾਂ ਨੰਬਰ ਆਇਤ ਨੂੰ। ਸੋ ਅਸੀਂ ਅਗਾਂਹ ਨੂੰ ਬਾਲਕ ਨਾ ਰਹੀਏ, ਜਿਹੜੇ ਮਨੁੱਖਾਂ ਨੂੰ ਠੱਗ ਵਿੱਦਿਆ ਤੇ ਭੁਲਾਉਣ ਵਾਲੀ ਛਲ ਛਿਦਰ ਰੂਪੀ ਚਤੁਰਾਈ ਨਾਲ ਸਿੱਖਿਆ ਦੇ ਕੇ ਬੁੱਲੇ ਨਾਲ ਇੱਧਰ ਉੱਧਰ ਡੋਲਦੇ ਫਿਰਦੇ ਹਨ। ਸਗੋਂ ਅਸੀਂ ਪਿਆਰ ਨਾਲ ਸੱਚ ਕਮਾਉਂਦਿਆਂ ਹੋਇਆਂ ਉਸ ਵਿੱਚ ਜੋ ਸਿਰ ਹੈ, ਅਰਥਾਤ ਮਸੀਹ ਵਿੱਚ ਸਭਨਾਂ ਗੱਲਾਂ ਵਿੱਚ ਵਧਦੇ ਜਾਈਏ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਖੁਦਾ ਦਾ ਕਲਾਮ ਸਾਨੂੰ ਇਸ ਗੱਲ ਦੀ ਸਿੱਖਿਆ ਦਿੰਦਾ ਆ ਕਿ ਅਸੀਂ ਮਸੀਹ ਯਿਸੂ ਦੇ ਵਿੱਚ ਬਾਲਕ ਨਹੀਂ ਪਰ ਅਡਲਟ ਹੋਣਾ ਆ, ਸਮਝਦਾਰ ਹੋਣਾ ਆ। ਕਹਿੰਦਾ ਗਾਹਾਂ ਨੂੰ ਅਸੀਂ ਬਾਲਕ ਨਾ ਰਹੀਏ। ਹੁਣ ਐਸਾ ਕਿਉਂ ਕਿਹਾ ਗਿਆ ਕਿ ਬਾਲਕ ਨਾ ਰਹੀਏ? ਕਿ ਕਿਉਂਕਿ ਪਰਮੇਸ਼ਰ ਪ੍ਰਭੂ ਨੇ ਤਾਂ ਇਹੀ ਕਿਹਾ ਕਿ ਤੁਸੀਂ ਮੇਰੇ ਧੀਆਂ ਪੁੱਤਰ ਹੋ, ਤੁਸੀਂ ਮੇਰੇ ਬੱਚੇ ਹੋ। ਫਿਰ ਸਾਨੂੰ ਕਿਉਂ ਕਿਹਾ ਗਿਆ ਕਿ ਅਸੀਂ ਬਾਲਕ ਨਾ ਰਹੀਏ?
ਇੱਥੇ ਬਾਲਕ ਸੋਚ ਵਾਲਾ ਕਿਹਾ ਆ। ਪਹਿਲਾਂ ਬਾਲਕ ਸੀ, ਅਗਰ ਮਾਂ ਉਹਨੂੰ ਚਿੱਕੜ ਵਿੱਚੋਂ ਕੱਢ ਕੇ ਲਿਆਉਂਦੀ ਸੀ ਤਾਂ ਉਹ ਫਿਰ ਚਿੱਕੜ 'ਚ ਹੀ ਜਾ ਕੇ ਬਹਿ ਜਾਂਦਾ ਸੀ। ਅਗਰ ਮਾਂ ਉਹਨੂੰ ਕਹਿੰਦੀ ਸੀ ਮਿੱਟੀ ਨਹੀਂ ਖਾਣੀ ਤਾਂ ਉਹਨੇ ਜਾਣ ਜਾਣ ਕੇ ਮਿੱਟੀ ਖਾਣੀ ਸੀ। ਅਗਰ ਮਾਂ ਉਹਨੂੰ ਨਹਿਲਾ ਧੁਲਾ ਕੇ ਬਿਠਾ ਦਿੰਦੀ ਸੀ ਤਾਂ ਉਹਨੂੰ ਪਤਾ ਨਹੀਂ ਸੀ ਕਿ ਮੈਂ ਨਹਾਤਾ ਹੋਇਆ, ਉਹ ਫਿਰ ਗੰਦ 'ਚ ਵੜ ਜਾਂਦਾ ਸੀ। ਉਹਨੂੰ ਖਾਣਾ ਨਹੀਂ ਸੀ ਆਉਂਦਾ, ਉੱਤੇ ਡੋਲ੍ਹ ਲੈਂਦਾ ਸੀ, ਕੋਈ ਚੀਜ਼ ਖਾਣ ਲੱਗਦਾ ਸੀ ਆਪਣਾ ਮੂੰਹ ਲਬੇੜ ਲੈਂਦਾ ਸੀ। ਐਸਾ ਬੱਚਾ ਹੁੰਦਾ ਆ। ਪਰ ਮਸੀਹ ਯਿਸੂ 'ਚ ਵਚਨ ਸਾਨੂੰ ਦੱਸਦਾ ਕਿ ਅਸੀਂ ਹੁਣ ਬਾਲਕ ਨਾ ਰਹੀਏ। ਕਹਿਣ ਦਾ ਭਾਵ ਕਿ ਮਸੀਹ ਯਿਸੂ ਨੇ ਸਾਨੂੰ ਨਸ਼ਿਆਂ ਵਿੱਚੋਂ ਬਾਹਰ ਕੱਢਿਆ, ਅਸੀਂ ਫਿਰ ਨਸ਼ਿਆਂ 'ਚ ਨਾ ਜਾ ਕੇ ਵੜੀਏ। ਉਹਨੇ ਸਾਡੇ ਸਰੀਰ ਨੂੰ ਪਵਿੱਤਰ ਕੀਤਾ, ਅਸੀਂ ਫਿਰ ਤੋਂ ਵਿਭਚਾਰ ਵਿੱਚ ਨਾ ਜਾ ਕੇ ਵੜੀਏ। ਉਹਨੇ ਸਾਨੂੰ ਆਪਣੇ ਹੱਥਾਂ ਵਿੱਚ ਲੈ ਕੇ ਪਵਿੱਤਰ ਕਰ ਲਿਆ, ਅਸੀਂ ਫਿਰ ਗੰਦਗੀ ਵਿੱਚ ਨਾ ਵੜੀਏ। ਉਹਨੇ ਸਾਡਾ ਸੁਭਾਅ, ਸਾਡੀ ਜ਼ਿੰਦਗੀ, ਸਾਡਾ ਜੀਵਨ ਬਦਲ ਦਿੱਤਾ ਆ, ਪਰ ਅਸੀਂ ਉਹੀ ਸੁਭਾਅ ਤੇ ਉਹੀ ਜ਼ਿੰਦਗੀ ਤੇ ਉਹੀ ਚਾਲ ਚੱਲਣ ਨੂੰ ਨਾਲ ਲੈ ਕੇ ਚੱਲੀਏ। ਸਾਨੂੰ ਸਭ ਨੂੰ ਮਸੀਹ ਯਿਸੂ ਵਿੱਚ ਇਹ ਹੁਕਮ ਆ ਕਿ ਅਸੀਂ ਖੁਦਾ ਦੇ ਵਿੱਚ ਇੱਕ ਖਰੀ ਅਤੇ ਪਵਿੱਤਰ ਚਾਲ ਚੱਲੀਏ। ਉਹ ਚਾਲ ਜਿਹੜੀ ਹਰ ਇੱਕ ਧਰਮੀ ਜਨ ਨੂੰ ਚੱਲਣੀ ਚਾਹੀਦੀ ਆ, ਉਹ ਚਾਲ ਜਿਹੜੀ ਚਾਲ ਚੱਲਣ ਲਈ ਮਸੀਹ ਯਿਸੂ ਨੇ ਸਾਨੂੰ ਵੱਖਰਾ ਕੀਤਾ, ਅਲੱਗ ਕੀਤਾ ਆ। ਕਹਿੰਦਾ ਤੁਸੀਂ ਚਤਰਾਈ ਵਿੱਚ, ਛਲ ਛਿਦਰ ਵਿੱਚ ਫਸ ਕੇ ਇੱਧਰ ਉੱਧਰ ਡੋਲਦੇ ਨਾ ਫਿਰੋ। ਅਸੀਂ ਕੀ ਕਰਦੇ ਹਾਂ, ਹਜੇ ਡੋਲਦੇ ਫਿਰਦੇ ਇੱਧਰ ਉੱਧਰ। ਸਾਨੂੰ ਕੋਈ ਕਹਿ ਦਿੰਦਾ ਹੈ ਕਿ ਚੱਲ ਜੋਬ ਜੋਬ ਪਤਾ ਕਰਨ ਦੇ ਲਈ ਤੁਸੀਂ ਆਪਣੇ ਡਾਕੂਮੈਂਟ ਨਾਲ ਹੇਰ ਫੇਰ ਕਰ ਲਓ, ਅਸੀਂ ਹੇਰ ਫੇਰ ਕਰ ਲੈਂਦੇ ਹਾਂ। ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਧਨ ਕਮਾਉਣ ਲਈ ਕਿਸੇ ਨਾ ਕਿਸੇ ਤਰ੍ਹਾਂ ਦੇ ਝੂਠ ਬੋਲ ਕੇ, ਫਰੇਬ ਕਰਕੇ, ਧੋਖੇ ਧੜੀਆਂ ਕਰਕੇ ਧਨ ਕਮਾਉਂਦੇ ਹਾਂ। ਤਾਂ ਛਲ ਛਿਦਰ, ਧੋਖੇ ਧੜੀਆਂ, ਸੰਸਾਰਿਕ ਚਾਲ ਚੱਲਣ, ਝੂਠ, ਲੋਭ, ਮੋਹ, ਹੰਕਾਰਾ, ਵੈਰ ਵਿਰੋਧਾਂ ਵਿੱਚ ਪੈ ਕੇ ਅਸੀਂ ਕੀ ਕਰ ਰਹੇ ਹਾਂ? ਸਭ ਦੇ ਸਭ ਪਰਮੇਸ਼ਰ ਦੇ ਨਾਮ ਤੋਂ ਇੱਧਰ ਉੱਧਰ ਉੱਡਦੇ ਡੋਲਦੇ ਫਿਰਦੇ ਹਾਂ। ਪਰ ਸਾਨੂੰ ਚਾਹੀਦਾ ਆ ਕਿ ਅਸੀਂ ਮਸੀਹ ਯਿਸੂ ਵਿੱਚ ਪਿਆਰ ਦੇ ਨਾਲ ਸੱਚ ਕਮਾਉਂਦਿਆਂ ਹੋਇਆਂ ਮਸੀਹ ਯਿਸੂ ਦੀਆਂ ਸਾਰੀਆਂ ਗੱਲਾਂ ਵਿੱਚ ਵਧਦੇ ਚੱਲੀਏ। ਹਾਲੇਲੂਇਆ। ਸਿਰਫ ਇਹ ਨਹੀਂ ਕਿ ਮਸੀਹ ਮਸੀਹ ਕਹਿਣ ਲੱਗ ਗਏ ਹਾਂ ਤੇ ਕੰਮ ਸਾਡੇ ਉਹੀ ਹੋਣ। ਸਿਰਫ ਇਹ ਨਹੀਂ ਕਿ ਅਸੀਂ ਪਾਪ ਨੂੰ ਜਾਣ ਲਿਆ ਆ ਤੇ ਅਸੀਂ ਉਸ ਪਾਪ ਤੋਂ ਫਿਰ ਵੀ ਦੂਰ ਨਹੀਂ ਹੋ ਰਹੇ। ਸਿਰਫ ਇਹ ਨਹੀਂ ਕਿ ਸਾਨੂੰ ਪਤਾ ਆ ਪਾਪ ਕਿਹੜੇ ਆ, ਪਰ ਅਸੀਂ ਉਹਨਾਂ ਪਾਪਾਂ ਤੋਂ ਦੂਰ ਰਹਿਣ ਦੇ ਲਈ ਕੋਸ਼ਿਸ਼ ਵੀ ਤਾਂ ਕਰੀਏ ਨਾ। ਸਾਨੂੰ ਪਤਾ ਹੋਣਾ ਹੀ ਕਾਫੀ ਨਹੀਂ ਆ, ਅਸੀਂ ਪੂਰਾ ਕਰੀਏ ਇਹ ਕਾਫੀ ਆ। ਇੱਕ ਇਨਸਾਨ ਨੂੰ ਸਭ ਕੁਝ ਪਤਾ ਆ, ਇਹ ਕਾਫੀ ਨਹੀਂ ਆ, ਪਰ ਇੱਕ ਇਨਸਾਨ ਉਸ ਸਾਰੇ ਕੁਛ ਨੂੰ ਜੋ ਜੋ ਉਹਨੂੰ ਪਤਾ ਉਹਨੂੰ ਪੂਰਿਆਂ ਕਰੇ, ਇਹ ਕਾਫੀ ਆ। ਇੱਕ ਮਸੀਹ ਜ਼ਿੰਦਗੀ ਇਹ ਨਹੀਂ ਹੈ ਕਿ ਅਸੀਂ ਪਹਿਲਾਂ ਕੋਈ ਹੋਰ ਨਾਮ ਲੈਂਦੇ ਸੀ, ਹੁਣ ਅਸੀਂ ਮਸੀਹ ਕਹਿਣ ਲੱਗ ਗਏ ਹਾਂ। ਪਰ ਇੱਕ ਖਰੀ ਅਤੇ ਸੱਚੀ ਅਤੇ ਪਵਿੱਤਰ ਮਸੀਹ ਜ਼ਿੰਦਗੀ ਉਹ ਆ ਕਿ ਅਸੀਂ ਮਸੀਹ ਯਿਸੂ ਦੇ ਵਰਗੇ ਬਣ ਜਾਈਏ, ਅਸੀਂ ਉਹਦਾ ਚਾਲ ਚੱਲਣ ਪਹਿਨ ਲਈਏ। ਕਿਉਂਕਿ ਯੀਸ਼ੂ ਜਾਣਦਾ ਸੀ ਵਿਭਚਾਰ ਸੰਸਾਰ ਦਾ ਬਹੁਤ ਵੱਡਾ ਪਾਪ ਹੈ ਜਿਹੜਾ ਹੈਕਲ ਨੂੰ ਭ੍ਰਿਸ਼ਟ ਕਰਦਾ ਹੈ, ਤਾਂ ਉਹਨੇ ਉਹ ਕੰਮ ਨਹੀਂ ਕੀਤਾ। ਮਸੀਹ ਯਿਸੂ ਜਾਣਦਾ ਸੀ ਕਿ ਨਸ਼ਾ ਕਰਨ ਵਾਲੇ ਛਲ ਛਿਦਰ ਕਰਦੇ ਆ, ਝੂਠ ਬੋਲਦੇ ਆ, ਵਿਭਚਾਰਾਂ ਦੇ ਵਿੱਚ ਫਸ ਜਾਂਦੇ ਆ, ਬੁਰੀਆਂ ਸੋਚਾਂ ਦੇ ਵਿੱਚ ਫਸ ਜਾਂਦੇ ਆ, ਹੰਕਾਰ ਕਰਦੇ ਆ। ਉਹਨੇ ਉਹ ਕੰਮ ਨਹੀਂ ਕੀਤਾ। ਉਹਨੇ ਜੋ ਜੋ ਸੰਸਾਰ 'ਚ ਕੰਮ ਦੇਖਿਆ ਭੈੜਾ ਆ, ਉਹਨੇ ਉਹ ਨਹੀਂ ਕੀਤਾ ਤੇ ਸਾਨੂੰ ਵੀ ਉਹਨੇ ਉਹ ਸਿੱਖਿਆ ਦਿੱਤੀ ਕਿ ਤੁਸੀਂ ਉਹਨਾਂ ਭੈੜੇ ਰਾਹਾਂ 'ਤੇ ਨਹੀਂ ਚੱਲਣਾ।
ਹੁਣ ਸਾਨੂੰ ਸਭ ਨੂੰ ਇਹੀ ਚਾਹੀਦਾ ਕਿ ਅਸੀਂ ਖੁਦਾ ਦੇ ਵਿੱਚ ਇੱਕ ਖਰੀ ਅਤੇ ਪਵਿੱਤਰ ਚਾਲ ਚੱਲੀਏ, ਪਿਆਰ ਨੂੰ ਅਤੇ ਸੱਚ ਨੂੰ ਕਮਾਈਏ, ਅਗਾਂਹਾਂ ਨੂੰ ਬਾਲਕ ਨਾ ਬਣੀਏ, ਅਸੀਂ ਮੁੜ ਮੁੜ ਉਸ ਗੰਦਗੀ 'ਚ ਨਾ ਡਿੱਗੀਏ, ਮੁੜ ਮੁੜ ਕੇ ਉਹ ਪਾਪ ਨਾ ਕਰੀਏ ਜਿਹੜੇ ਸਾਡੇ ਸਰੀਰ ਨੂੰ, ਸਾਡੀ ਹੈਕਲ ਨੂੰ ਭ੍ਰਿਸ਼ਟ ਕਰਦੇ ਆ। ਅਸੀਂ ਸੰਸਾਰਿਕ ਸਿੱਖਿਆ ਨੂੰ ਲੈ ਕੇ ਪਾਪਾਂ, ਵਿਰੋਧਾਂ, ਬਦੀਆਂ 'ਚ ਪੈ ਕੇ ਖੁਦਾ ਦੇ ਨਾਮ ਦੇ ਵਿਰੋਧੀ ਨਾ ਹੋਈਏ, ਫੇਰ ਹੀ ਸਾਡੀ ਆਤਮਿਕ ਉੱਨਤੀ ਹੋਵੇਗੀ। ਹਾਲੇਲੂਇਆ। ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਨੂੰ ਪ੍ਰਭੂ ਦਾ ਪਵਿੱਤਰ ਆਤਮਾ ਮਿਲੇ, ਅਸੀਂ ਗੈਰ ਭਾਸ਼ਾ ਪ੍ਰਾਪਤ ਕਰੀਏ, ਬੋਲੀਏ ਔਰ ਅਸੀਂ ਖੁਦਾ ਦੇ ਦਾਨਾਂ ਵਰਦਾਨਾਂ ਨਾਲ ਬਲੈਸ ਹੋਈਏ, ਪਰ ਜਦ ਤੱਕ ਨਹੀਂ ਮਿਲਣਗੇ ਜਦ ਤੱਕ ਅਸੀਂ ਆਪਣੇ ਹੈਕਲ ਨੂੰ ਪਵਿੱਤਰ ਨਹੀਂ ਕਰਦੇ, ਕਿਉਂਕਿ ਪਵਿੱਤਰ ਆਤਮਾ ਪਵਿੱਤਰ ਸਥਾਨਾਂ ਵਿੱਚ ਵਾਸ ਕਰਦਾ ਆ ਔਰ ਸਾਡਾ ਪਵਿੱਤਰ ਸਥਾਨ, ਇਹ ਸਾਡਾ ਪਵਿੱਤਰ ਹੈਕਲ ਜਿਹਦੇ ਵਿੱਚ ਪਵਿੱਤਰ ਆਤਮਾ ਵਾਸ ਕਰਨਾ ਚਾਹੁੰਦਾ ਆ, ਹਜੇ ਪਵਿੱਤਰ ਨਹੀਂ ਹੋ ਪਾਇਆ, ਕਿਉਂਕਿ ਸਾਡੇ ਵਿੱਚ ਹਜੇ ਵੀ ਬਦੀਆਂ ਆ, ਵੈਰ ਆ, ਈਰਖਾ ਆ, ਜੈਲਸੀ ਆ, ਕ੍ਰੋਧ ਆ, ਬੰਧਨ ਆ, ਬਿਪਤਾਵਾਂ ਆ, ਹੰਕਾਰ ਆ, ਲੋਭ ਆ, ਨਸ਼ੇ ਆ, ਵਿਭਚਾਰ ਆ, ਪਤਾ ਨਹੀਂ ਕਿੰਨੀਆਂ ਹੀ ਬੁਰਾਈਆਂ ਆ ਸਾਡੇ ਵਿੱਚ, ਜਿਸ ਕਰਕੇ ਹਜੇ ਪਵਿੱਤਰ ਆਤਮਾ ਸਾਡੇ 'ਚ ਵਾਸ ਨਹੀਂ ਕਰਦਾ। ਪਰ ਅਸੀਂ ਚਾਹੁੰਦੇ ਹਾਂ ਕਿ ਪਵਿੱਤਰ ਆਤਮਾ ਸਾਡੇ 'ਚ ਵਾਸ ਕਰੇ, ਤਾਂ ਉਹਦੇ ਲਈ ਸਾਨੂੰ ਸਭਨਾਂ ਗੱਲਾਂ ਵਿੱਚ ਸੱਚਾਈ ਦੇ ਰਾਹ 'ਤੇ ਚੱਲਦੇ ਹੋਏ, ਪ੍ਰੇਮ ਦੇ ਵਿੱਚ ਬਣਦੇ ਹੋਏ, ਖੁਦਾ ਦੇ ਵਚਨ ਨੂੰ ਪੂਰਿਆਂ ਕਰਦੇ ਹੋਏ ਰਹਿਣਾ ਪਊਗਾ। ਇੱਧਰ ਉੱਧਰ ਨਹੀਂ ਭਟਕਣਾ, ਸੰਸਾਰਿਕ ਸੋਚ ਨੂੰ ਨਹੀਂ ਲੈਣਾ, ਸੰਸਾਰਿਕ ਲੋਕਾਂ ਦੀ ਤਰ੍ਹਾਂ ਚਲਾਕੀਆਂ ਨਹੀਂ ਕਰਨੀਆਂ, ਪਰ ਸਾਨੂੰ ਚਾਹੀਦਾ ਕਿ ਅਸੀਂ ਹਰ ਹਾਲ, ਹਰ ਗੱਲ, ਹਰ ਪਲ ਦੇ ਵਿੱਚ ਵਫਾਦਾਰੀ ਦੇ ਨਾਲ ਪਰਮੇਸ਼ਰ 'ਚ ਬਣੇ ਰਹੀਏ, ਤਾਂ ਜੋ ਪਰਮੇਸ਼ਰ ਦਾ ਪ੍ਰੇਮ ਜਿਹੜਾ ਸਦਾ ਦਾ ਆ ਸਾਡੇ ਉੱਤੇ ਉਤਰ ਆਵੇ ਤੇ ਸਾਨੂੰ, ਸਾਡੀਆਂ ਰੂਹਾਂ, ਸਾਡੀਆਂ ਜਾਨਾਂ ਨੂੰ ਬਚਾਵੇ ਅਤੇ ਸਾਡੇ ਲਈ ਮਹਿਮਾ ਦਾ ਫਲ ਲੈ ਕੇ ਆਵੇ। ਹਾਲੇਲੂਇਆ। ਨੈਕਸਟ ਵਚਨ ਦੇ ਵਿੱਚ ਪੜਾਂਗੇ ਅਫਸੀਆਂ ਛੇ ਉਹਦੀ ਅਠਾਰਾਂ ਨੰਬਰ ਆਇਤ ਨੂੰ। ਅਤੇ ਸਾਰੀ ਪ੍ਰਾਰਥਨਾ ਅਤੇ ਬੇਨਤੀ ਨਾਲ ਹਰ ਸਮੇਂ ਆਤਮਾ ਵਿੱਚ ਪ੍ਰਾਰਥਨਾ ਕਰਦੇ ਰਹੋ ਅਤੇ ਇਹਦੇ ਨਿਮਿਤ ਜਾਗਦੇ ਹੋਏ ਸਾਰਿਆਂ ਸੰਤਾਂ ਲਈ ਬਹੁਤ ਦਲੇਰੀ ਨਾਲ ਬੇਨਤੀ ਕਰਿਆ ਕਰੋ। ਹਾਲੇਲੂਇਆ। ਖੁਦਾ ਦਾ ਪਾਕ ਵਚਨ ਸਾਨੂੰ ਕੀ ਦੱਸਦਾ ਕਿ ਭਾਵੇਂ ਤੁਸੀਂ ਕਿਸੇ ਵੀ ਸਿਚੁਏਸ਼ਨ 'ਚ ਕਿਸੇ ਵੀ ਬੰਧਨ 'ਚ, ਰੁਕਾਵਟ 'ਚ, ਪਰੇਸ਼ਾਨੀ 'ਚ, ਪ੍ਰੀਖਿਆ ਦੇ ਵਿੱਚ, ਪ੍ਰੋਬਲਮ ਦੇ ਵਿੱਚ ਹੋ, ਪਰ ਫਿਰ ਵੀ ਹਰ ਹਾਲ ਦੇ ਵਿੱਚ ਕੀ ਕਰੋ? ਬੇਨਤੀ ਕਰੋ। ਹੁਣ ਬਹੁਤ ਸਾਰੇ ਲੋਕ ਕਹਿਣਗੇ, ਆਤਮਾ ਨੂੰ ਕਿਵੇਂ ਪਾ ਸਕਦੇ ਹਾਂ ਜੀ, ਆਤਮਾ ਦੇ ਫਲ ਕਿਵੇਂ ਮਿਲਣਗੇ, ਆਤਮਾ ਦੇ ਵਰਦਾਨ ਕਿਵੇਂ ਮਿਲਣਗੇ, ਕਿਵੇਂ ਪ੍ਰਾਰਥਨਾ ਕਰੀਏ ਕਿ ਖੁਦਾ ਦਾ ਆਤਮਾ ਸਾਡੀ ਅਗਵਾਈ ਕਰੀਏ? ਤਾਂ ਜੇ ਖੁਦਾ ਦੇ ਆਤਮਾ ਦੀ ਅਗਵਾਈ ਚਾਹੁੰਦੇ ਹਾਂ ਤਾਂ ਪਹਿਲਾਂ ਆਪਣੀ ਆਤਮਾ ਨੂੰ ਸਥਿਰ ਕਰੋ, ਆਪਣੀ ਆਤਮਾ ਦੇ ਵਿੱਚ ਕਾਇਮ ਹੋ ਕੇ ਖੁਦਾ ਦੇ ਹਜ਼ੂਰ ਦੁਆ ਪ੍ਰਾਰਥਨਾ ਕਰੋ। ਜਦ ਅਸੀਂ ਆਪਣੀ ਆਤਮਾ ਤੇ ਕੰਟਰੋਲ ਕਰ ਲਵਾਂਗੇ, ਫਿਰ ਖੁਦਾ ਦਾ ਆਤਮਾ ਸਾਡੇ ਤੇ ਉਤਰੇਗਾ। ਜਦ ਅਸੀਂ ਆਪਣੀ ਆਤਮਾ ਨੂੰ ਪੂਰਨ ਰੀਤੀ ਦੇ ਨਾਲ, ਪੂਰੇ ਹੋਸ਼ੋ ਹਵਾਸ ਦੇ ਨਾਲ, ਪੂਰੇ ਹੀ ਮਨ ਦੇ ਨਾਲ ਖੁਦਾ 'ਚ ਲੈ ਕੇ ਬੈਠਾਂਗੇ, ਜਦ ਸਾਡਾ ਆਤਮਾ ਖੁਦਾ ਦੇ ਵਿੱਚ ਮਗਨ ਹੋਏਗਾ, ਆਨੰਦਿਤ ਹੋਵੇਗਾ, ਪਰਮੇਸ਼ਰ ਦੇ ਵਿੱਚ ਲੀਨ ਹੋ ਕੇ ਅਸੀਂ ਦੁਆ ਕਰਾਂਗੇ, ਉਸ ਵੇਲੇ ਖੁਦਾ ਦਾ ਆਤਮਾ ਉਤਰੇਗਾ ਅਤੇ ਉਹ ਸਾਰਿਆਂ ਨੂੰ ਅਗਵਾਈ ਕਰੇਗਾ, ਸਾਰਿਆਂ ਨੂੰ ਬਰਕਤ ਦੇਵੇਗਾ, ਸਾਰਿਆਂ ਨੂੰ ਪਵਿੱਤਰ ਕਰੇਗਾ ਔਰ ਹਰ ਇੱਕ ਦੇ ਉੱਤੇ ਵਾਸ ਕਰੇਗਾ। ਔਰ ਕਹਿੰਦਾ ਕਿ ਉਹਦੇ ਨਿਮਿਤ ਜਾਗਦੇ ਹੋਏ ਸਾਰੇ ਸੰਤਾਂ ਲਈ ਬਹੁਤ ਦਲੇਰੀ ਨਾਲ ਪ੍ਰਾਰਥਨਾ ਕਰਿਆ ਕਰੋ।
ਜਿੰਨੇ ਵੀ ਕੋਈ ਦਾਸ ਦਾਸੀਆਂ ਨੇ, ਜਿਨ੍ਹਾਂ ਨੂੰ ਤੁਸੀਂ ਮੰਨਦੇ ਹੋ, ਜਿਨ੍ਹਾਂ ਨੂੰ ਤੁਸੀਂ ਦੇਖਦੇ ਹੋ, ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ, ਜਾਂ ਫਿਰ ਜੋ ਤੁਹਾਨੂੰ ਸਿੱਖਿਆ ਦਿੰਦੇ ਆ, ਜਿਨ੍ਹਾਂ ਤੋਂ ਤੁਸੀਂ ਸਿੱਖਿਆ ਲੈਂਦੇ ਹੋ, ਜਿਨ੍ਹਾਂ ਨੂੰ ਤੁਹਾਡੀ ਸਿੱਖਿਆ ਪਸੰਦ ਆ, ਜਾਂ ਫਿਰ ਜੋ ਖੁਦਾ ਦੇ ਵਿੱਚ ਲਾਚਾਰੀ ਦੀ ਚਾਲ ਵੀ ਚੱਲ ਰਹੇ ਆ, ਜੋ ਝੂਠੇ ਨਬੀ ਆ ਜਾਂ ਬੁਰੀਆਂ ਸੋਚਾਂ, ਬੁਰੇ ਵਿਚਾਰ ਹਜੇ ਗਲਤ ਸਿੱਖਿਆ ਦੇ ਰਹੇ, ਉਹਨਾਂ ਸਾਰਿਆਂ ਦੇ ਲਈ ਵੀ ਦੁਆ ਕਰਨੀ ਆ। ਭਲਿਆਂ ਦੇ ਲਈ ਹੋਰ ਉੱਨਤੀ ਲਈ ਦੁਆ ਕਰੋ, ਬੁਰਿਆਂ ਦੇ ਲਈ ਉੱਨਤੀ ਲਈ ਦੁਆ ਕਰੋ, ਝੂਠਿਆਂ ਦੇ ਲਈ ਸੱਚੇ ਆਤਮਾ ਲਈ ਦੁਆ ਕਰੋ ਅਤੇ ਖਰਿਆਂ ਦੇ ਲਈ ਪਰਮੇਸ਼ਰ ਦੀ ਬਹੁਤਾਇਤ ਅਤੇ ਉਹਦੀ ਚੰਗੀ ਬੁਲਾਹਟ ਲਈ ਦੁਆ ਕਰੋ। ਪਰ ਦੁਆ ਹਰ ਇੱਕ ਸੰਤ ਲਈ ਕਰੋ ਜਿਨੇ ਵੀ ਖੁਦਾ ਦੇ ਨਾਮ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਪਰਮੇਸ਼ਰ ਦੇ ਕੰਮਾਂ ਦੇ ਲਈ ਅਲੱਗ ਕਰ ਦਿੱਤਾ ਆ, ਕਿਉਂਕਿ ਦੁਆ ਦੀ ਜ਼ਰੂਰਤ ਹਰ ਇੱਕ ਲਈ ਆ। ਹਰ ਇੱਕ ਨੂੰ ਜ਼ਰੂਰਤ ਆ ਕਿ ਕੋਈ ਸਾਡੇ ਲਈ ਦੁਆ ਕਰੇ ਔਰ ਅਸੀਂ ਖੁਦਾਵੰਦ ਦੇ ਵਿੱਚ ਹਰ ਇੱਕ ਲਈ ਮਿਲ ਕੇ ਦੁਆ ਕਰਨੀ ਆ। ਜਦੋਂ ਅਸੀਂ ਪੂਰੇ ਰੂਹ, ਜਿਸਮ, ਜਾਨ ਦੇ ਨਾਲ ਇੱਕ ਦੂਜੇ ਲਈ ਦੁਆ ਕਰਾਂਗੇ, ਤਾਂ ਸਾਡਾ ਖੁਦਾ ਮਸੀਹ ਯਿਸੂ ਦੇ ਵਿੱਚ ਸਾਡੀਆਂ ਸਾਰੀਆਂ ਥੁੜਾਂ ਨੂੰ ਪੂਰਿਆਂ ਕਰਕੇ ਸਾਨੂੰ ਆਪਣੇ ਪਵਿੱਤਰ ਆਤਮਾ ਨਾਲ ਬਲੈਸ ਕਰੇਗਾ। ਜਦ ਸਾਡੇ ਵਿੱਚ ਪਵਿੱਤਰ ਦਾਨ ਵਰਦਾਨ ਹੋਣਗੇ, ਆਤਮਾ ਦੇ ਫਲ ਹੋਣਗੇ, ਆਤਮਾ ਦੀ ਉੱਨਤੀ ਵਾਲਾ ਸੁਭਾਅ ਹੋਏਗਾ, ਫਿਰ ਉਸ ਵੇਲੇ ਸਾਨੂੰ ਮੰਗਣਾ ਨਹੀਂ ਪਏਗਾ, ਪਰ ਖੁਦਾ ਖੁਦ ਹੀ ਆਪਣਾ ਆਤਮਾ ਸਾਡੇ ਉੱਤੇ ਬਹੁਤਾਇਤ ਦੇ ਨਾਲ ਵਹਾ ਦੇਵੇਗਾ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਖੁਦਾ ਦੇ ਆਤਮਾ ਦੀ ਅਗਵਾਈ ਦੇ ਲਈ, ਆਪਣੇ ਆਤਮਾ ਨੂੰ ਇੱਕ ਮਨ ਇੱਕ ਚਿੱਤ ਕਰਨ ਦੇ ਲਈ, ਪੂਰਨ ਰੀਤੀ ਦੇ ਨਾਲ ਖੁਦਾਵੰਦ ਦੇ ਵਿੱਚ ਬਣੇ ਰਹਿਣ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਪਿਤਾ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਪ੍ਰਭੂ ਜੀ, ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਖੁਦਾ, ਅੱਜ ਦੇ ਪੂਰੇ ਦਿਨ ਦੀ ਫਾਸਟਿੰਗ ਲਈ ਪਿਤਾ ਪਰਮੇਸ਼ਰ, ਜੋ ਵੀ ਭੈਣ ਭਾਈ ਅੱਜ ਪੂਰਾ ਦਿਨ ਫਾਸਟਿੰਗ ਕਰ ਰਹੇ ਨੇ ਪਿਤਾ, ਉਹਨਾਂ ਸਾਰਿਆਂ ਦੀ ਫਾਸਟਿੰਗ ਨੂੰ ਤੁਸੀਂ ਸੁਣਿਆ ਤੇ ਕਬੂਲ ਕੀਤਾ। ਖੁਦਾਵੰਦ, ਮੈਂ ਵਿਸ਼ਵਾਸ ਕਰਦੀ ਪਿਆਰੇ ਪ੍ਰਭੂ ਜੀ ਕਿ ਤੁਹਾਡਾ ਆਤਮਾ ਹਰ ਵੇਲੇ ਸਾਡੇ ਨਾਲ ਆ ਖੁਦਾ, ਤੁਹਾਡਾ ਰੂਹ ਪਾਕ ਹਰ ਵੇਲੇ ਸਾਡੇ ਵੱਲ ਆ ਪਿਤਾ। ਤੁਸੀਂ ਸਾਡੇ ਸਹਾਇਕਾਂ ਦੇ ਵਿੱਚ ਹੋ ਖੁਦਾਵੰਦ, ਤੁਸੀਂ ਸਾਡੀ ਦਇਆ ਕਰਨ ਵਾਲੇ ਅਤਿ ਪਵਿੱਤਰ ਪਰਮੇਸ਼ਰ ਹੋ ਪ੍ਰਭੂ ਜੀ। ਤੁਸੀਂ ਹਰ ਵੇਲੇ ਸਾਡੇ ਦੇ ਉੱਤੇ ਆਪਣੇ ਗਿਆਨ ਨੂੰ ਭੇਜਦੇ ਹੋ ਖੁਦਾ। ਅੱਜ ਜਿੰਨੇ ਵੀ ਘਰ ਪਰਿਵਾਰ ਤੁਹਾਡੇ ਹਜ਼ੂਰ ਨੇ ਖੁਦਾ, ਇਹਨਾਂ ਸਾਰਿਆਂ ਉੱਤੇ ਤੁਹਾਡਾ ਗਿਆਨ ਬਹੁਤਾਈ ਤਰ੍ਹਾਂ ਵਹਾ ਦਿੱਤਾ ਜਾਵੇ ਪਿਤਾ ਪਰਮੇਸ਼ਰ। ਅੱਜ ਕੋਈ ਵੀ ਜਾਨ ਤੁਹਾਡੇ ਗਿਆਨ ਤੋਂ, ਤੁਹਾਡੀ ਕਿਰਪਾ ਤੋਂ ਅਧੂਰੀ ਨਾ ਹੋਵੇ ਖੁਦਾਵੰਦ। ਹਰ ਇੱਕ ਬਲ, ਹਰ ਇੱਕ ਤਾਕਤ ਯਹੋਵਾ ਵੱਲੋਂ ਇਹਨਾਂ ਨੂੰ ਮਿਲੇ ਪਿਤਾ ਪਰਮੇਸ਼ਰ। ਹਰ ਤਰ੍ਹਾਂ ਦੀ ਗਿਆਨ ਬੁੱਧ ਦੀ ਆਤਮਾ ਨੂੰ ਇਹਨਾਂ ਦੀ ਜ਼ਿੰਦਗੀ 'ਚ ਭੇਜੋ ਪ੍ਰਭੂ ਜੀ। ਜੋ ਵੀ ਭੈਣ ਭਾਈ ਖੁਦਾਵੰਦ ਹਜੇ ਸੰਸਾਰਿਕ ਚਾਲ ਚੱਲਣ ਤੇ ਸੋਚਾਂ ਵਿੱਚ ਇੱਧਰ ਉੱਧਰ ਭਟਕ ਰਹੇ ਨੇ ਖੁਦਾਵੰਦ, ਅੱਜ ਤੁਸੀਂ ਇਹਨਾਂ ਦੀ ਸਾਰੀ ਭਟਕਣ ਨੂੰ ਦੂਰ ਕਰਕੇ ਇਹਨਾਂ ਨੂੰ ਆਜ਼ਾਦ ਕਰੋ, ਇਹਨਾਂ ਦੀ ਮਦਦ ਕਰੋ ਖੁਦਾ। ਆਪਣੀ ਕਿਰਪਾ, ਆਸ਼ੀਸ਼, ਬਰਕਤ ਦੇ ਨਾਲ ਇਹਨਾਂ ਨੂੰ ਬਲੈਸ ਕਰੋ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੇ ਖੁਦਾਵੰਦ। ਸਾਰੇ ਹੀ ਰੋਗ, ਬੰਧਨ, ਬਿਮਾਰੀਆਂ ਯੀਸ਼ੂ ਨਾਮ ਦੇ ਵਿੱਚ ਨਾਸ਼, ਭਸਮ, ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਕਿਰਪਾ, ਆਸ਼ੀਸ਼ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੀ ਜ਼ਿੰਦਗੀ 'ਚ ਠਹਿਰ ਜਾਵੇ ਪ੍ਰਭੂ ਜੀ।
ਤੁਹਾਡੇ ਲਹੂ ਦੀਆਂ ਵਾੜਾਂ ਇਹਨਾਂ ਦੇ ਚਾਰ ਚੁਫੇਰੇ ਲਗਾਉਂਦੇ ਖੁਦਾਵੰਦ ਖੁਦਾ, ਤੁਸੀਂ ਆਪਣੇ ਪ੍ਰੇਮ, ਆਪਣੀ ਸ਼ਾਂਤੀ, ਆਪਣੀ ਦਇਆ ਨੂੰ ਇਸੇ ਤਰ੍ਹਾਂ ਸਾਡੇ ਸਭ ਦੇ ਨਾਲ ਬਣਾਈ ਰੱਖਣਾ ਖੁਦਾਵੰਦ। ਹਰ ਤਰ੍ਹਾਂ ਦੀ ਬੁਰਾਈ ਤੋਂ ਸਾਨੂੰ ਆਜ਼ਾਦ ਕਰਨਾ ਖੁਦਾ। ਅਸੀਂ ਆਪਣੇ ਪੂਰੇ ਆਤਮਾ ਨੂੰ ਤੁਹਾਡੇ ਹਜ਼ੂਰ ਲੈ ਕੇ ਬੈਠੀਏ। ਜਦ ਵੀ ਅਸੀਂ ਦੁਆ 'ਚ ਬੈਠੀਏ, ਸਾਡਾ ਆਤਮਾ ਪੂਰਨ ਰੀਤੀ ਦੇ ਨਾਲ ਤੁਹਾਡੇ ਵਿੱਚ ਮਗਨ ਹੋਵੇ ਖੁਦਾਵੰਦ। ਅਸੀਂ ਇੱਧਰ ਉੱਧਰ ਨਾ ਭਟਕੀਏ ਪਿਤਾ। ਸਾਡੀ ਪੁਕਾਰ ਪਵਿੱਤਰ ਭਵਨ ਦੇ ਵਿੱਚ ਸੁਣੀ ਜਾਵੇ। ਅਸੀਂ ਸਭ ਦੇ ਸਭ ਤੁਹਾਡੇ ਰਾਜ਼, ਤੁਹਾਡੀ ਮਹਿਮਾ ਦੇ ਵਿੱਚ ਵਧਦੇ ਚਲੇ ਜਾਈਏ ਖੁਦਾ। ਸਾਡੀ ਜ਼ਿੰਦਗੀਆਂ ਨੂੰ ਆਪਣੇ ਹੱਥਾਂ ਵਿੱਚ ਲਓ ਖੁਦਾਵੰਦ, ਔਰ ਸਾਨੂੰ ਆਪਣੇ ਪਵਿੱਤਰ ਆਤਮਾ ਦੇ ਵਸਣ ਦੇ ਯੋਗ ਬਣਾਓ ਖੁਦਾ, ਕਿਉਂ ਜੋ ਕਿਹਾ ਕਿ ਪਵਿੱਤਰ ਆਤਮਾ ਪਵਿੱਤਰ ਸਥਾਨਾਂ ਵਿੱਚ ਵਸਦਾ ਹੈ। ਸਾਡੇ ਸਰੀਰ ਨੂੰ ਪਵਿੱਤਰ ਕਰੋ ਖੁਦਾਵੰਦ, ਤਾਂ ਜੋ ਤੁਹਾਡਾ ਪਵਿੱਤਰ ਆਤਮਾ ਸਾਡੇ ਵਿੱਚ ਵਾਸ ਕਰ ਸਕੇ ਖੁਦਾ। ਸਾਡੀ ਜ਼ਿੰਦਗੀ ਦੇ ਵਿੱਚ ਪਿਤਾ ਸਾਡੀ ਅਗਵਾਈ ਕਰ ਸਕੇ ਖੁਦਾਵੰਦ। ਤੁਹਾਡਾ ਰੂਹ ਪਾਕ ਸਾਡੀਆਂ ਜ਼ਿੰਦਗੀਆਂ 'ਚ ਵੱਡੇ ਅਤੇ ਅਨੋਖੇ ਕੰਮ ਕਰ ਸਕੇ ਖੁਦਾ। ਤੁਸੀਂ ਆਪਣੀ ਦਇਆ, ਕਿਰਪਾ, ਭਲਾਈ, ਭਰਪੂਰੀ ਅਤੇ ਸ਼ਾਂਤੀ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਵਿਚਕਾਰ ਦੇਣਾ ਖੁਦਾਵੰਦ। ਤੁਹਾਡਾ ਆਤਮਾ, ਤੁਹਾਡਾ ਬਲੇਸਿੰਗ ਵਾਲਾ ਹੱਥ ਖੁਦਾਵੰਦ ਹਰ ਵੇਲੇ ਸਾਡੇ ਨਾਲ ਹੋਵੇ। ਤੁਹਾਡੀ ਕਿਰਪਾ, ਆਸ਼ੀਸ਼, ਬਰਕਤ, ਦਇਆ, ਪ੍ਰੇਮ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਵਿੱਚ ਮੌਜੂਦ ਹਰ ਇੱਕ ਜਨ ਦੇ ਨਾਲ ਹੋਵੇ ਪਿਤਾ। ਅੱਜ ਜਿੰਨਾ ਵੀ ਘਰਾਂ ਪਰਿਵਾਰਾਂ ਨੇ ਖੁਦਾਵੰਦ ਕਿਸੇ ਵੀ ਘਰਾਂ ਦੇ ਲਈ ਦੁਆ ਕੀਤੀ ਖੁਦਾ, ਇਹਨਾਂ ਨੇ ਜੋ ਵੀ ਸ਼ਬਦ ਇਸਤੇਮਾਲ ਕੀਤੇ, ਜਿੰਨਾ ਵੀ ਭੈਣਾਂ ਭਾਈਆਂ ਲਈ ਦੁਆ ਕੀਤੀ, ਉਸ ਹਰ ਇੱਕ ਭਲੇ ਸ਼ਬਦ ਨੂੰ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰਦੇ ਹਾਂ। ਹਰ ਇੱਕ ਨੈਗੇਟਿਵ ਵਰਡਸ ਨੂੰ ਇਹਨਾਂ ਦੀ ਜ਼ਿੰਦਗੀ 'ਚੋਂ ਰੱਦ ਕਰਦੇ ਹਾਂ ਖੁਦਾਵੰਦ। ਅੱਜ ਪਿਤਾ ਪਰਮੇਸ਼ਰ ਹਰ ਇੱਕ ਘਰ ਪਰਿਵਾਰ ਆਤਮਾ ਦੇ ਦਾਨਾਂ ਵਰਦਾਨਾਂ ਨੂੰ ਮਹਿਸੂਸ ਕਰੇ ਪਿਤਾ। ਪਵਿੱਤਰ ਆਤਮਾ ਦੀ ਸਾਮਰਥ ਉਤਰੇ ਤੇ ਇਹਨਾਂ ਦਾ ਬਦਲਾਵ ਕਰੇ ਪ੍ਰਭੂ ਜੀ। ਜਿੰਨਾ ਵੀ ਭੈਣਾਂ ਭਾਈ ਨੇ ਫਾਸਟਿੰਗ ਕੀਤੀ ਖੁਦਾ, ਉਹਨਾਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪਿਤਾ। ਅੱਜ ਦੇ ਪੂਰੇ ਦਿਨ ਦੀ ਮਿਹਨਤ ਨੂੰ ਉਹਨਾਂ ਦੀ ਜ਼ਿੰਦਗੀਆਂ 'ਚ ਰਿਲੀਜ਼ ਕਰਦੇ ਪਿਆਰੇ ਪ੍ਰਭੂ ਜੀ। ਪੂਰੇ ਹਫਤੇ ਦੇ ਵਿੱਚ ਪਿਤਾ ਪਰਮੇਸ਼ਰ ਅਸੀਂ ਜਿੰਨਾ ਵੀ ਵਿਸ਼ਿਆਂ ਲਈ ਦੁਆ ਕੀਤੀ ਖੁਦਾ, ਅਸੀਂ ਵਿਸ਼ਵਾਸ ਕਰਦੇ ਕਿ ਉਹਨਾਂ ਵਿੱਚੋਂ ਇੱਕ ਵੀ ਵਾਂਝਾ ਤੇ ਅਧੂਰਾ ਨਹੀਂ ਹੈ ਖੁਦਾ। ਤੁਸੀਂ ਹਰ ਇੱਕ ਆਵਾਜ਼ ਨੂੰ ਸੁਣਿਆ ਤੇ ਸਾਨੂੰ ਉੱਤਰ ਦਿੱਤਾ ਹੈ। ਸੱਚਮੁੱਚ ਖੁਦਾਵੰਦ ਇਹਨਾਂ ਪੂਰੇ ਪਰਿਵਾਰਾਂ ਦੇ ਅੱਜ ਦੀ ਪੂਰੀ ਫਾਸਟਿੰਗ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਹਾਂ। ਇਹਨਾਂ ਦੇ ਹਰ ਇੱਕ ਸ਼ਬਦ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾਵੰਦ। ਜਿੰਨਾ ਵੀ ਘਰਾਂ ਪਰਿਵਾਰਾਂ ਨੇ ਦੁਆ ਕੀਤੀ, ਉਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਬਲੈਸ ਕਰਦੇ ਖੁਦਾਵੰਦ। ਇਹਨਾਂ ਦੇ ਭੋਜਨ ਅਤੇ ਪਾਣੀ ਉੱਤੇ ਬਰਕਤ ਮੰਗਦੇ ਆ ਪਿਤਾ। ਜੋ ਵੀ ਇਹ ਭੋਜਨ ਅਤੇ ਪਾਣੀ ਖਾਣ ਜਾ ਰਹੇ ਨੇ ਖੁਦਾਵੰਦ, ਉਹਨਾਂ ਦੇ ਉੱਤੇ ਤੁਹਾਡੀ ਬਰਕਤ, ਆਸ਼ੀਸ਼ ਉਤਰ ਆਵੇ ਖੁਦਾ। ਜੋ ਵੀ ਜਨ ਖਾਵੇ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰੇ। ਸਾਰੇ ਬੰਧਨ, ਬਿਮਾਰੀਆਂ, ਪਰੇਸ਼ਾਨੀਆਂ ਨੂੰ ਤੋੜਦੇ ਖੁਦਾ। ਤੁਹਾਡੇ ਜ਼ਿੰਦਾ ਲਹੂ ਦੇ ਵਿੱਚ ਹਰ ਘਰ ਨੂੰ ਬਲੈਸ ਕਰਦੇ ਹਾਂ। ਅੱਜ ਦੇ ਇਸ ਫਾਸਟਿੰਗ ਨੂੰ ਇੱਥੇ ਹੀ ਖਤਮ ਕਰਦੇ ਪਿਆਰੇ ਪ੍ਰਭੂ ਯਹੋਵਾ। ਇਸ ਪੂਰੀ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ।